ਇੱਕ ਦਿਨ ਗੁਰੂ ਹਰਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ ਪਾਲਕੀ ਵਿੱਚ ਸਵਾਰ ਹੋ ਕੇ ਬਾਹਰ ਨੂੰ ਜਾ ਰਹੇ ਸਨ ਤੇ ਬ੍ਰਾਹਮਣਾਂ ਦਾ ਸਿਖਾਇਆ ਹੋਇਆ ਇੱਕ ਕੋਹੜੀ ਕਿ ਜਾ, ਜੇ ਉਹਨਾਂ ਵਿੱਚ ਇੰਨੀ ਸ਼ਕਤੀ ਹੋਈ, ਜੋ ਇਹਨਾਂ ਉਹਨਾਂ ਵਿੱਚ ਇੰਨੀ ਪਾਵਰ ਹੋਈ ਤਾਂ ਤੈਨੂੰ ਠੀਕ ਕਰ ਦੇਣਗੇ। ਕਹਿੰਦੇ ਬ੍ਰਾਹਮਣਾਂ ਦਾ ਸਿਖਾਇਆ ਹੋਇਆ ਇੱਕ ਕੋਹੜੀ ਬ੍ਰਾਹਮਣ ਪਾਲਕੀ ਦੇ ਅੱਗੇ ਜਾ ਕੇ ਪੈ ਗਿਆ ਤੇ ਰੋਗ ਰਾਜੀ ਕਰਾਉਣ ਲਈ ਤਰਲੇ ਲੈਣ ਲੱਗ ਪਿਆ ਤੇ ਬੜਾ ਕੋਹੜ ਉਹਨੂੰ ਹੋਇਆ ਹੋਇਆ, ਮੱਖੀਆਂ ਭਿਣਕਦੀਆਂ ਨੇ, ਕੋਈ ਨੇੜੇ ਖੜਨਾ ਪਸੰਦ ਨਹੀਂ ਕਰਦਾ। ਤੇ ਬ੍ਰਾਹਮਣਾਂ ਦੇ ਜੂਲੇ ਹੇਠੋਂ ਕੱਢੀ ਹੋਈ ਗਰੀਬ ਜਨਤਾ ਨੂੰ ਸਤਿਗੁਰੂ ਜੀ ਨੇ ਉਹਨਾਂ ਦੇ ਵਰਤੇ ਢੰਗਾਂ ਨਾਲ ਮੁੜ ਜਾਲ ਵਿੱਚ ਫਸਾਣ ਨਹੀਂ ਸੀ ਦੇਣਾ, ਕਿਉਂਕਿ ਉਹਨਾਂ ਨੇ ਆਪਣੇ ਹੱਥ ਵਿੱਚ ਜੋ ਆਪਣਾ ਮੁਖ ਪੂੰਝਣ ਵਾਲਾ ਰੁਮਾਲ ਸੀ ਉਹਨੂੰ ਦੇ ਕੇ ਆਗਿਆ ਕੀ ਕੀਤੀ ਕਿ ਰੁਮਾਲ ਆਪਣੇ ਪਿੰਡੇ ਤੇ ਫੇਰਿਆ ਕਰ। ਇਹਨੂੰ ਆਪਣੇ ਆਪਣੀ ਰੁਮਾਲ ਦਿੱਤੀ ਤੇ ਇਹਨੂੰ ਆਪਣੇ ਰੋਜ਼ ਸਰੀਰ ਤੇ ਫੇਰਿਆ ਕਰ ਤੇ ਨਾਲ ਅਰਦਾਸ ਕਰਿਆ ਕਰ ਤੇ ਗੁਰੂ ਨਾਨਕ ਦੇ ਘਰ ਵਿੱਚ ਸਭ ਕੁਝ ਹੈ, ਤੈਨੂੰ ਸ਼ਰਧਾ ਹੋਣੀ ਚਾਹੀਦੀ ਹੈ ਤੇ ਤੇਰਾ ਸਰੀਰ ਠੀਕ ਹੋ ਜਾਏਗਾ। ਧੰਨ ਸ਼੍ਰੀ ਗੁਰੂ ਹਰਕ੍ਰਿਸ਼ਨ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਬਖਸ਼ਿਸ਼, ਉਹ ਰੁਮਾਲ ਫੇਰਦਾ ਰਿਹਾ ਫੇਰਦਾ ਰਿਹਾ ਤੇ ਇੱਕ ਦਿਨ ਉਹ ਕੋਹੜੀ ਵੀ ਠੀਕ ਹੋ ਚੁੱਕਾ ਸੀ। ਆਖੋ ਸਤਨਾਮ। ਤੇ ਬੜੀਆਂ ਇਹ ਚਾਲਾਂ ਬ੍ਰਾਹਮਣਾਂ ਦੀਆਂ ਸ਼ੁਰੂ ਤੋਂ ਹੁੰਦੀਆਂ ਰਹੀਆਂ, ਪਰ ਇਹ ਪੁੱਠੀਆਂ ਪੈਂਦੀਆਂ ਰਹੀਆਂ। ਗੁਰੂ ਘਰ ਦੀ ਸ਼ੋਭਾ ਸੀ ਜਿਹੜੀ ਉਹ ਵਧਣ ਲੱਗ ਪਈ, ਕਿਉਂਕਿ ਜੇ ਕੋਈ ਚਾਵੇ ਗੁਰੂ ਘਰ ਦੀ ਸ਼ੋਭਾ ਨੂੰ ਕੋਈ ਨਹੀਂ ਘਟਾ ਸਕਦਾ। ਗੁਰੂ ਘਰ ਦੀ ਸ਼ੋਭਾ ਦਿਨੋਂ ਦਿਨ ਵੱਧਦੀ ਤੁਰੀ ਜਾਂਦੀ ਹੈ। ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ, ਉਹ ਮੇਰਾ ਮਾਲਕ ਸਦਾ ਹੀ ਐਸੀਆਂ ਬਖਸ਼ਿਸ਼ਾਂ ਕਰਦਾ ਹੈ, ਪਰ ਉਹ ਮੇਰੇ ਨਿੱਤ ਦੇ ਤਰਲੇ ਸੁਣ ਕੇ ਕਦੇ ਅੱਕਦਾ ਨਹੀਂ ਹੈ ਤੇ ਬਖਸ਼ਾਂ ਵਿੱਚ ਨਿੱਤ ਇਉਂ ਹੈ ਜਿਵੇਂ ਪਹਿਲੀ ਵਾਰ ਹੀ ਬਖਸ਼ਿਸ਼ ਕਰਨ ਲੱਗਾ ਹੋਵੇ। ਅਨਦਿਨ ਸਾਹਿਬ ਸੇਵੀਐ ਅੰਤ ਛਡਾਏ ਸੋਏ। ਇਸ ਤਰ੍ਹਾਂ ਮਹਾਰਾਜ ਕਹਿੰਦੇ ਹਰ ਰੋਜ਼ ਐ ਮੇਰੇ ਮਨਾ ਉਸ ਮਾਲਕ ਨੂੰ ਯਾਦ ਕਰਿਆ ਕਰ, ਉਹਨੂੰ ਚੇਤੇ ਕਰਨਾ ਚਾਹੀਦਾ ਹੈ, ਆਖਰ ਨੂੰ ਦੁੱਖਾਂ ਵਿੱਚੋਂ ਉਹੀ ਬਚਾਉਣ ਵਾਲਾ ਹੈ।
ਸੁਣ ਸੁਣ ਮੇਰੀ ਕਾਮਣੀ ਪਾਰ ਉਤਾਰਾ ਹੋਏ। ਕਿ ਐ ਮੇਰੇ ਮਨ, ਐ ਮੇਰੀ ਜਿੰਦੇ, ਤੂੰ ਧਿਆਨ ਨਾਲ ਸੁਣ ਕਿ ਉਸ ਮਾਲਕ ਦਾ ਆਸਰਾ ਲੈ ਕੇ ਹੀ ਇਸ ਦੁੱਖਾਂ ਦੇ ਸਮੁੰਦਰ ਵਿੱਚੋਂ ਪਾਰ ਲੰਘਿਆ ਜਾ ਸਕਦਾ ਹੈ। ਦਇਆਲ ਤੇਰਾ ਨਾਮ ਤਰਾ। ਹੇ ਦਿਆਲ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ, ਮਿਹਰ ਕਰ, ਮੈਨੂੰ ਆਪਣੇ ਨਾਮ ਦੀ ਦਾਤ ਦੇ, ਤਾਂ ਕਿ ਮੈਂ ਤੇਰੇ ਨਾਮ ਦੇ ਰਾਹੀਂ ਇਸ ਦੁੱਖਾਂ ਦੇ ਸਮੁੰਦਰ ਵਿੱਚੋਂ ਪਾਰ ਲੰਘ ਸਕਾਂ। ਸਦ ਕੁਰਬਾਣੈ ਜਾਉ ਰਹਾਉ। ਮੈਂ ਤੈਥੋਂ ਸਦਕੇ ਜਾਂਦਾ ਹਾਂ, ਬਲਿਹਾਰ ਜਾਂਦਾ ਹਾਂ। ਸਰਬੰ ਸਾਚਾ ਏਕ ਹੈ, ਦੂਜਾ ਨਾਹੀ ਕੋਏ। ਸਦਾ ਕਾਇਮ ਰਹਿਣ ਵਾਲਾ ਪ੍ਰਮਾਤਮਾ ਹੀ ਸਭ ਥਾਈਂ ਮੌਜੂਦ ਹੈ, ਉਹ ਤੋਂ ਬਿਨਾਂ ਹੋਰ ਕੋਈ ਹੈ ਹੀ ਨਹੀਂ ਹੈ। ਤਾਂ ਕੀ ਸੇਵਾ ਸੋ ਕਰੇ, ਜਾ ਕੋ ਨਦਰ ਕਰੇ। ਜਿਸ ਜੀਵ ਉੱਤੇ ਉਹ ਮਿਹਰ ਦੀ ਨਿਗਾਹ ਕਰਦਾ ਹੈ ਤੇ ਉਹ ਉਹਦਾ ਸਿਮਰਨ ਕਰਦਾ ਹੈ, ਉਹ ਬੰਦਗੀ ਕਰਦਾ ਹੈ। ਤਾਂ ਕੀ ਸੇਵਾ ਸੋ ਕਰੇ, ਜਾ ਕੋ ਨਦਰ ਕਰੇ। ਜਿਹਦੇ ਉੱਤੇ ਪਰਮੇਸ਼ਵਰ ਦੀ ਨਜ਼ਰ ਹੁੰਦੀ ਹੈ। ਤੁਧ ਬਾਝ ਪਿਆਰੇ ਕੇ ਵਰਹਾ। ਹੇ ਪਿਆਰੇ ਪ੍ਰਮਾਤਮਾ, ਤੇਰੀ ਯਾਦ ਤੋਂ ਬਿਨਾਂ ਮੈਂ ਵਿਆਕੁਲ ਹੋ ਜਾਂਦਾ ਹਾਂ। ਐਸੀ ਪ੍ਰੀਤ ਹੋਣੀ ਚਾਹੀਦੀ ਆ। ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਜਿਵੇਂ ਸਾਨੂੰ ਕਿਸੇ ਚੀਜ਼ ਤੋਂ ਬਿਨਾਂ ਵਿਆਕੁਲਤਾ ਲੱਗ ਜਾਂਦੀ ਹੈ, ਭਾਵ ਪ੍ਰਸ਼ਾਦੇ ਤੋਂ ਬਿਨਾਂ ਅਸੀਂ ਰਹਿ ਨਹੀਂ ਸਕਦੇ, ਭੁੱਖ ਲੱਗ ਲੱਗਦੀ ਹੈ ਤੇ ਫਿਰ ਪ੍ਰਸ਼ਾਦਾ ਚਾਹੀਦਾ ਹੀ ਚਾਹੀਦਾ। ਜਿਵੇਂ ਆਪਣੇ ਬੱਚਿਆਂ ਨੂੰ ਪ੍ਰੀਤ ਕਰਦੇ ਹਾਂ, ਬੱਚਾ ਭਾਵੇਂ ਸਾਰਾ ਦਿਨ ਸਾਨੂੰ ਬੁਲਾਉਂਦਾ ਰਹੇ, ਸਾਰਾ ਦਿਨ ਸਾਨੂੰ ਤੋਰਦਾ ਰਹੇ, ਕਿਉਂਕਿ ਉਹਦੀ ਪ੍ਰੀਤ ਵਿੱਚ ਸਾਨੂੰ ਪਤਾ ਹੀ ਨਹੀਂ ਲੱਗਦਾ ਤੇ ਨਾ ਹੀ ਸਾਨੂੰ ਥਕਾਵਟ ਆਉਂਦੀ ਆ। ਆਖੋ ਸਤਨਾਮ। ਇਸ ਤਰ੍ਹਾਂ ਜੇ ਰੱਬ ਨਾਲ ਪ੍ਰੀਤ ਹੈ ਤਾਂ ਉਹਦੀ ਸੇਵਾ ਵਿੱਚ ਤੇ ਉਹਦੀ ਸਿਮਰਨ ਵਿੱਚ ਇੰਨਾ ਮਨੁੱਖ ਗੁਲਤਾਨ ਹੋ ਜਾਂਦਾ ਕਿ ਉਹਨੂੰ ਕਦੇ ਥਕਾਵਟ, ਆਲਸ, ਨੀਂਦ ਤੰਗ ਹੀ ਨਹੀਂ ਕਰਦੀ। ਆਖੋ ਸਤਨਾਮ। ਤਾਂ ਕੀ ਸੇਵਾ ਸੋ ਕਰੇ ਜਾ ਕੋ ਨਦਰ ਕਰੇ। ਉਹੀ ਸੇਵਾ ਕਰ ਸਕਦਾ ਹੈ ਜੀਹਤੇ ਉਹ ਪਰਮੇਸ਼ਵਰ ਅਕਾਲ ਪੁਰਖ ਵਾਹਿਗੁਰੂ ਮਿਹਰ ਦੀ ਨਜ਼ਰ ਕਰਦਾ ਹੈ। ਤੁਧ ਬਾਝ ਪਿਆਰੇ ਕੇ ਵਰਹਾ। ਹੇ ਪਿਆਰੇ ਪ੍ਰਮਾਤਮਾ, ਤੇਰੀ ਯਾਦ ਤੋਂ ਬਿਨਾਂ ਤਾਂ ਮੈਂ ਵਿਆਕੁਲ ਹੋ ਜਾਂਦਾ ਹਾਂ। ਸਾ ਵਡਿਆਈ ਦੇਹ ਜਿਤ ਨਾਮ ਤੇਰੇ ਲਾਗ ਰਹਾਂ। ਮੈਨੂੰ ਕੋਈ ਐਸੀ ਵੱਡੀ ਦਾਤ ਦਿਓ ਜਿਹਦਾ ਸਦਕਾ ਮੈਂ ਤੇਰੇ ਨਾਮ ਵਿੱਚ ਜੁੜੇ ਹੀ ਰਵਾਂ, ਤੇਰਾ ਨਾਮ ਮੈਨੂੰ ਵਿਸਰੇ ਨਾ, ਵਿਸਰ ਨਾਹੀ ਦਾਤਾਰ। ਆਪਣਾ ਨਾਮ ਦੇਹੋ ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਇਹੋ। ਐਸੀ ਬਖਸ਼ਿਸ਼ ਕਰੋ ਕਿ ਸਤਿਗੁਰੂ ਜੀ ਦਿਨ ਰਾਤ ਮੈਂ ਤੈਨੂੰ ਚੇਤੇ ਹੀ ਕਰਦਾ ਰਵਾਂ। ਸੇਵੀ ਸਾਹਿਬ ਆਪਣਾ ਅਵਰ ਨ ਜਾਚੋ ਕੋਏ। ਦੁੱਖਾਂ ਦੇ ਇਸ ਸਾਗਰ ਵਿੱਚੋਂ ਤਰਨ ਲਈ ਮੈਂ ਆਪਣੇ ਮਾਲਕ ਪਰਮੇਸ਼ਵਰ ਨੂੰ ਹੀ ਯਾਦ ਕਰਦਾ ਹਾਂ, ਕਿਸੇ ਹੋਰ ਪਾਸੋਂ ਮੈਂ ਇਹ ਮੰਗ ਨਹੀਂ ਮੰਗ ਸਕਦਾ, ਕਿਉਂਕਿ ਹੋਰ ਕੋਈ ਥਾਂ ਹੀ ਨਹੀਂ, ਮੈਂ ਹੋਰ ਥਾਉ ਨਾਹੀ ਜਿਸ ਪੈ ਕਰੋ ਬੇਨੰਤੀ। ਮੈਨੂੰ ਹੋਰ ਕੋਈ ਥਾਂ ਨਹੀਂ ਮੈਂ ਜਿੱਥੇ ਬੇਨਤੀ ਕਰ ਸਕਾਂ, ਜਿੱਥੇ ਜਾ ਕੇ ਮੈਂ ਮੰਗ ਸਕਾਂ। ਮੈਂ ਹੋਰ ਥਾਉ ਨਾਹੀ ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਮੇਰਾ ਦੁੱਖ ਤੇ ਸੁੱਖ ਤੇਰੇ ਪਾਸ ਹੀ ਹੈ, ਕਿਉਂਕਿ ਸ੍ਰਿਸ਼ਟੀ ਦਾ ਕਰਤਾ ਤੂੰ ਹੈ, ਕਰਤਾ ਪੁਰਖ। ਨਾਨਕ ਤਾਂ ਕਾ ਦਾਸ ਹੈ, ਬਿੰਦ ਬਿੰਦ ਚੁੱਕ ਚੁੱਕ ਹੋਏ। ਆਪਣੇ ਉਸ ਮਾਲਕ ਦਾ ਹੀ ਸੇਵਕ ਹਾਂ ਮੈਂ, ਨਾਨਕ ਆਪਣੇ ਉਸ ਮਾਲਕ ਦਾ ਹੀ ਸੇਵਕ ਹੈ। ਉਸ ਮਾਲਕ ਤੋਂ ਖਿਣ ਖਿਣ ਬਲਿਹਾਰ ਜਾਂਦਾ ਹਾਂ, ਸਦਕੇ ਜਾਂਦਾ ਹਾਂ। ਸਾਹਿਬ ਤੇਰੇ ਨਾਮ ਬਿਟ ਹੋ, ਬਿੰਦ ਬਿੰਦ ਚੁੱਕ ਚੁੱਕ ਹੋਏ। ਹੇ ਮੇਰੇ ਮਾਲਕ ਪਰਮਾਤਮਾ, ਮੈਂ ਤੇਰੇ ਨਾਮ ਤੋਂ ਬਲਿਹਾਰ ਜਾਂਦਾ ਹਾਂ, ਸਦਕੇ ਜਾਂਦਾ ਹਾਂ। ਬਲਿਹਾਰੀ ਗੁਰ ਆਪਣੇ ਦਿਉਹਾੜੀ ਸਦਵਾਰ, ਜਿਨ ਮਾਣਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਜਿਉਂਦੇ ਜੀ ਜਿੰਨਾ ਕੁ ਹੁੰਦਾ ਜਪ ਲੈ, ਜਿਉਂਦੇ ਜੀ ਜਿੰਨਾ ਕੁ ਹੁੰਦਾ ਸਿਮਰਨ ਕਰ ਲੈ, ਸੇਵਾ ਕਰ ਲੈ, ਬੰਦਗੀ ਕਰ ਲੈ, ਫੇਰ ਸਮਾਂ ਬੀਤ ਜਾਣਾ ਹੈ, ਫਿਰ ਇਹ ਵੇਲਾ ਹੱਥ ਨਹੀਂ ਆਉਣਾ, ਕਿਉਂਕਿ ਹਮ ਆਦਮੀ ਹਾਂ ਇੱਕਦਮੀ। ਇਹ ਸ਼ਬਦ ਵੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਹੈ। ਮੋਹਲਤ ਮੋਹਤ ਨਾ ਜਾਣਾ, ਇੱਕ ਦਮ ਦੇ ਹੀ ਮਾਲਕ ਹਾਂ, ਕੀ ਪਤਾ ਹੈ ਦਮ ਕਦੋਂ ਮੁੱਕ ਜਾਏ। ਸਵਾਸਾਂ ਦੀ ਗਿਣਤੀ ਦੇ ਕੇ ਉਹਨੇ ਭੇਜਿਆ ਹੈ ਪਰਮੇਸ਼ਵਰ ਨੇ।
ਜਿੰਨੇ ਕੁ ਸਵਾਸ ਪਾਏ ਆ ਓਨੇ ਮਿਲਣੇ ਆ ਸਾਨੂੰ, ਤੇ ਫਿਰ ਪੂਰੇ ਹੋ ਜਾਣੇ ਆ, ਜਾਣਾ ਸੰਸਾਰ ਛੱਡਣਾ। ਇਸ ਕਰਕੇ ਉਸ ਨਾਲ ਪ੍ਰੀਤ ਬਣਾ ਲੈ, ਇਹ ਪ੍ਰੀਤ ਅੱਗੇ ਤੱਕ ਨਿਭਣ ਵਾਲੀ ਹੈ। ਆਖੋ ਸਤਨਾਮ। ਹਮ ਆਦਮੀ ਹਾਂ ਇਕਦਮੀ, ਮੋਹਲਤ ਮੋਤ ਨਾ ਜਾਣਾ, ਨਾਨਕ ਵਿਨਵੈ ਤਿਸੈ ਸਰੇਵੋ ਜਾ ਕੇ ਜੀ ਪ੍ਰਾਣਾ। ਇਸ ਵਾਸਤੇ ਸਤਿਗੁਰੂ ਜੀ ਕਹਿੰਦੇ ਪ੍ਰਮਾਤਮਾ ਦਾ ਸਿਮਰਨ ਕਰ, ਜਿਨੇ ਇਹ ਜਿੰਦ ਤੇ ਇਹ ਸਵਾਸ ਤੈਨੂੰ ਦਿੱਤੇ ਹਨ। ਅੰਧੇ ਜੀਵਨਾ ਵਿਚਾਰ ਦੇਖ, ਕੇਤੇ ਕੇ ਦਿਨਾਂ। ਇਹ ਮਾਇਆ ਦੇ ਵਿੱਚ ਅੰਨੇ ਹੋਏ ਜੀਵ, ਅੱਖਾਂ ਖੋਲ ਕੇ ਵੇਖ, ਸੋਚ ਸਮਝ, ਇੱਥੇ ਜਗਤ ਹੈ ਜਿਹੜਾ ਇਹ ਥੋੜੇ ਹੀ ਦਿਨਾਂ ਦੀ ਜ਼ਿੰਦਗੀ ਹੈ। ਸਾਸ ਮਾਸ ਸਭ ਜੀਉ ਤੁਮਾਰਾ, ਤੂੰ ਮੈਂ ਖਰਾ ਪਿਆਰਾ। ਜਿਵੇਂ ਇਹ ਸਵਾਸ, ਇਹ ਸਰੀਰ, ਇਹ ਜਿੰਦ ਸਭ ਕੁਝ ਤੇਰਾ ਹੀ ਦਿੱਤਾ ਹੋਇਆ ਹੈ, ਤਿਵੇਂ ਆਪਣਾ ਪਿਆਰ ਵੀ ਤੂੰ ਆਪ ਹੀ ਦੇ ਸਕਦਾ ਹੈ। ਨਾਨਕ ਸਾਇਰ ਏਵ ਕਹਿਤ ਹੈ, ਸੱਚੇ ਪਰਵਰਦਗਾਰਾ। ਨਾਨਕ ਸਾਇਰ, ਸਾਇਰ ਭਾਵ ਕਵੀ, ਢਾਡੀ, ਹੇ ਸਦਾ ਅਟਲ ਰਹਿਣ ਵਾਲੇ ਪਰਮਾਤਮਾ, ਜੀਵਾਂ ਦੇ ਪਾਲਣ ਵਾਲੇ, ਤੇਰਾ ਢਾਡੀ, ਤੇਰਾ ਸ਼ਾਇਰ ਨਾਨਕ, ਗੁਰੂ ਨਾਨਕ ਦੇਵ ਜੀ ਤੇਰੇ ਦਰ ਤੇ ਇਹ ਬੇਨਤੀ ਕਰਦਾ ਹੈ, ਜਿਸ ਤੂੰ ਕਿਸਾ ਨਾ ਦੇਹੀ ਮੇਰੇ ਸਾਹਿਬਾ, ਕਿਆ ਕੋ ਕੱਢੈ ਗਹਿਣਾ। ਹੇ ਮੇਰੇ ਮਾਲਕ, ਜੇ ਤੂੰ ਆਪਣੇ ਪਿਆਰ ਦੀ ਦਾਤ ਆਪ ਹੀ ਕਿਸੇ ਜੀਵ ਨੂੰ ਨਾ ਦੇਵੇਂ, ਤਾਂ ਜੀਵਾਂ ਦੇ ਪਾਸ ਐਸੀ ਕੋਈ ਸ਼ੈ ਨਹੀਂ ਹੈ ਜੋ ਉਹਦੇ ਵੱਟੇ ਤੇਰਾ ਪਿਆਰ ਖਰੀਦ ਸਕੇ, ਵਿਹਾਜ ਸਕੇ। ਭਾਵ ਭਾਵ ਉਹਦੀ ਪ੍ਰੀਤ ਉਹਦੀ ਕਿਰਪਾ ਨਾਲ ਹੀ ਪ੍ਰਾਪਤ ਹੁੰਦੀ ਹੈ। ਨਾਨਕ ਬਿਨਵੈ ਸੋ ਕਿਛ ਪਾਈਐ, ਪੁਰਬ ਲਿਖੇ ਕਾ ਲੈਣਾ। ਇਸ ਤਰ੍ਹਾਂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਆ, ਬੇਨਤੀ ਕਰਦੇ ਹਾਂ ਕਿ ਜੀਵ ਨੂੰ ਤਾਂ ਉਹੀ ਕੁਝ ਮਿਲ ਸਕਦਾ ਹੈ ਜੋ ਪੂਰਬਲੇ ਕੀਤੇ ਕਰਮਾਂ ਅਨੁਸਾਰ ਸੰਸਕਾਰ ਰੂਪ ਲੇਖ ਉਹਦੇ ਮੱਥੇ ਤੇ ਲਿਖਿਆ ਹੋਇਆ ਹੈ। ਜਿਨ ਮਸਤਕ ਧੁਰ ਹਰ ਲਿਖਿਆ, ਤਿਨਾ ਸਤਿਗੁਰ ਮਿਲਿਆ RAM ਰਾਜੇ। ਨਾਮ ਖਸਮ ਕਾ ਚਿੱਤ ਨਾ ਕੀਆ, ਕਪਟੀ ਕਪਟ ਕਮਾਣਾ। ਪਰ ਪਿਛਲੇ ਕਰਮਾਂ ਦੇ ਸੰਸਕਾਰਾਂ ਦੇ ਹਾਸਰ ਹੇਠ ਛਲੀ ਮਨੁੱਖ ਤਾਂ ਛਲ ਹੀ ਕਮਾਉਂਦਾ ਰਹਿੰਦਾ ਹੈ ਤੇ ਮਾਲਕ ਪ੍ਰਭੂ ਦਾ ਨਾਮ ਆਪਣੇ ਮਨ ਵਿੱਚ ਨਹੀਂ ਵਸਾਉਂਦਾ। ਤੇ ਫਿਰ ਜਮ ਦੁਆਰ ਜਾਂ ਪਕੜ ਚਲਾਇਆ, ਤਾਂ ਚੱਲਦਾ ਪਛਤਾਣਾ। ਫਿਰ ਸਾਰੀ ਉਮਰ ਇਉਂ ਲੰਘਾ ਕੇ ਅਖੀਰ ਵੇਲੇ ਜਦੋਂ ਫੜ ਕੇ ਜਮਰਾਜੇ ਦੇ ਬੂਹੇ ਵੱਲ ਧੱਕਿਆ ਜਾਂਦਾ ਹੈ, ਤਾਂ ਇੱਥੋਂ ਤੁਰਨ ਵੇਲੇ ਫਿਰ ਹੱਥ ਮਲਦਾ ਰਹਿ ਜਾਂਦਾ ਹੈ, ਫਿਰ ਕੋਈ ਵੀ ਵੇਲਾ ਉਹਦੇ ਹੱਥ ਵਿੱਚ ਨਹੀਂ ਆਉਂਦਾ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਆ, ਭਾਈ ਇਹ ਬਾਤ ਹੈ ਪ੍ਰਮਾਤਮਾ ਦੇ ਨਾਮ ਨੂੰ ਸੰਭਾਲਣ ਦੀ। ਜਿਨੀ ਐਸਾ ਹਰ ਨਾਮ ਨਾ ਚੇਤਿਓ, ਸੇ ਕਾਹੇ ਜਗ ਆਏ RAM ਰਾਜੇ। ਇਹੋ ਮਾਣਸ ਜਨਮ ਦੁਲੰਭ ਹੈ, ਨਾਮ ਬਿਨਾ ਬਿਰਥਾ ਸਭ ਜਾਏ। ਹੁਣ ਵਤੈ ਹਰ ਨਾਮ ਨਾ ਬੀਜਿਓ, ਅੱਗੇ ਭੁੱਖਾ ਕਿਆ ਖਾਏ। ਮਨ ਮੁਖਾਂ ਨੂੰ ਫਿਰ ਜਨਮ ਹੈ, ਨਾਨਕ ਹਰ ਪਾਏ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।